ਦੇਖ ਕੇ ਤੇ ਬੜਾ ਦਰਦਨਾਕ ਮੰਜ਼ਰ ਹੈਗਾ। ਸਤੱਤਰ ਸਾਲ ਹੋ ਗਏ ਅਸੀਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਂਗੇ ਔਰ ਸਾਡੇ ਜਥੇਦਾਰ ਦੀ ਜ- ਜਿਹੜੀ ਸਮਾਧ ਦਾ ਇਹ ਹਾਲ ਹੈਗਾ, ਇਹਦੇ ਲਈ ਜ਼ਿੰਮੇਵਾਰ ਅਸੀਂ ਆਂਗੇ, ਕਿਉਂਕਿ ਬੇਦਾਵਾ ਅਸੀਂ ਲਿਖਿਆ ਹੈਗਾ, ਨਾ ਕਿ ਇੱਥੋਂ ਦੀ ਸਰਕਾਰ ਹੈਗੀ। ਸਾਡੀ ਕੋਈ ਵੀ ਸੰਸਥਾ ਇਹਨੂੰ ਅਸੀਂ ਅੱਜ ਤੱਕ ਧਿਆਨ ਨਹੀਂ ਦਿੱਤਾ ਇਸ ਚੀਜ਼ ਵੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ, ਮੈਂ ਅਮਿਤੋਜ ਮਾਨ ਜੀ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਕਿ ਸਮਾਧ ਅਕਾਲੀ ਫੂਲਾ ਸਿੰਘ ਦੇ ਦਰਸ਼ਨ ਆਪ ਕਰਨੀ ਹੈ ਤੇ ਮੈਂ ਇੱਥੇ ਪਹੁੰਚਿਆਗਾ ਔਰ ਬੜੀ ਦੇਖ ਕੇ ਤੇ ਬੜਾ ਦਰਦਨਾਕ ਮੰਜ਼ਰ ਹੈਗਾ। ਸਤੱਤਰ ਸਾਲ ਹੋ ਗਏ ਅਸੀਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਂਗੇ ਔਰ ਸਾਡੇ ਜਥੇਦਾਰ ਦੀ ਜ- ਜਿਹੜੀ ਸਮਾਧ ਦਾ ਇਹ ਹਾਲ ਹੈਗਾ, ਇਹਦੇ ਲਈ ਜ਼ਿੰਮੇਵਾਰ ਅਸੀਂ ਆਂਗੇ, ਕਿਉਂਕਿ ਬੇਦਾਵਾ ਅਸੀਂ ਲਿਖਿਆ ਹੈਗਾ, ਨਾ ਕਿ ਇੱਥੋਂ ਦੀ ਸਰਕਾਰ ਹੈਗੀ। ਸਾਡੀ ਕੋਈ ਵੀ ਸੰਸਥਾ ਇਹਨੂੰ ਅਸੀਂ ਅੱਜ ਤੱਕ ਧਿਆਨ ਨਹੀਂ ਦਿੱਤਾ ਇਸ ਚੀਜ਼ ਵੱਲ। ਔਰ ਇਹ ਤੁਸੀਂ ਹਾਲ, ਤੁਸੀਂ ਪੱਥਰ ਦੇਖੋ ਕਿੰਨਾ ਕਿੰਨਾ ਵਧੀਆ ਉਸ ਵੇਲੇ ਦਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਤਾਮੀਰ ਹੋਈ ਹੋਈ ਹੈਗੀ ਔਰ ਲੋਕ ਇਹਦੀਆਂ ਇੱਟਾਂ ਪੱਟ ਕੇ ਲੈ ਕੇ ਜਾ ਰਹੇ ਹੈਗੇ ਔਰ ਪਿੱਛੇ ਨਿਹੰਗ ਸਿੰਘਾਂ ਦੀ ਛਾਉਣੀ ਕਹੀ ਜਾਂਦੀ ਹੈਗੀ ਔਰ ਇੱਥੇ ਕਮ ਸੇ ਕਮ ਪੰਦਰਾਂ ਸੌ ਦੋ ਹਜ਼ਾਰ ਏਕੜ ਦੇ ਨੇੜੇ ਜ਼ਮੀਨ ਹੈਗੀ ਸਾਡੀ ਔਰ ਜਿਸ ਦੇ ਅਸੀਂ ਇਹਨੂੰ ਨਾ ਸੰਭਾਲਿਆ, ਸਾਡੀ ਇਹ ਵਿਰਾਸਤ ਹੈਗੀ। ਅੱਜ ਸਾਡੇ ਜਿਹੜਾ ਇੰਸਟੀਟਿਊਸ਼ਨ, ਸਿੱਖ ਇੰਸਟੀਟਿਊਸ਼ਨ ਨੇ, ਸਭ ਤੋਂ ਵੱਡੀ ਉਹਨਾਂ ਨੂੰ ਜ਼ਰੂਰਤ ਹੈਗੀ ਕਿ ਜੋ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਂਗੇ, ਉਸ ਇੰਸਟੀਟਿਊਸ਼ਨ ਦੇ ਜਥੇਦਾਰ ਦੀ ਸਾਡੀ ਅਸੀਂ ਸੰਭਾਲ ਲਾਂਗੇ, ਫਿਰ ਅਸੀਂ ਸਾਡੇ ਲਈ ਜਿਉਣਾ ਹੀ ਨਹੀਂ ਹੈਗਾ ਕੋਈ। ਦੁਨੀਆ ਭਰ ਦੇ ਵਿੱਚ ਸਾਡੇ ਸਿੱਖ ਵਸੇ ਹੋਏ ਨੇ, ਪਰ ਅਸੀਂ ਇੱਥੇ ਇੱਕ ਵਾਰ ਵੀ ਨਹੀਂ ਆਉਂਦੇ। ਜੇ ਅਸੀਂ ਇੱਥੇ ਆ ਕੇ ਆਪਦੇ ਇਹਨਾਂ ਦੀ ਗਵਰਨਮੈਂਟ ਨੂੰ ਦੱਸੀਏ ਕਿ ਸਿੱਖ ਟੂਰਿਜ਼ਮ ਇੱਥੇ ਆਏਗਾ, ਤੁਹਾਡਾ ਪਾਕਿਸਤਾਨ ਦਾ ਟੂਰਿਜ਼ਮ ਇਹਨਾਂ ਫਲੋਰਿਸ਼ ਹੋਏਗਾ, ਤਾਂ ਕਿਉਂ ਨਹੀਂ ਇਹਨੂੰ ਇਹਦੀ ਸੇਵਾ ਸੰਭਾਲ ਹੋਊਗੀ? ਪਰ ਸਾਨੂੰ ਅਮੈ- ਅਮਰੀਕਾ ਦੇ, ਕੈਨੇਡਾ ਦੇ ਵੀਜ਼ੇ ਦੇ ਡਰ ਨੇ ਸਾਨੂੰ ਮਾਰ ਰੱਖਿਆ ਹੈਗਾ। ਤੇ ਜਿਹੜੀ ਅਸੀਂ ਅਰਦਾਸ ਕਰਦੇ ਆਂਗੇ ਕਿ ਨਨਕਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਪਰ ਹੁਣ ਖਾਲਸਾ ਪੰਥ ਦੀ ਜ਼ਿੰਮੇਵਾਰੀ ਹੈ, ਨਾ ਕਿ ਪਾਕਿਸਤਾਨ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਬੇਦਾਵਾ ਲਿਖਿਆ ਹੈਗਾ ਔਰ ਇਸ ਦਾ ਹਾਲ ਦੇਖ ਲਓ ਕੀ ਹੈਗਾ। ਆਹ ਵੀਡੀਓ ਦਿਖਾਓ ਜੀ, ਇਹ ਇਹ ਹਾਲ ਹੈਗਾ ਸਾਡਾ। ਔਰ ਅਮਿਤੋਜ ਜੀ, ਇਹ ਤੁਹਾਡੀ ਹੁਣ ਇਹਨੂੰ ਤੁਸੀਂ ਵੱਧ ਤੋਂ ਵੱਧ ਅ, ਕਰਾਓ ਇਹਦਾ ਜੋ ਤੁਸੀਂ ਇਹਦੇ 'ਚ ਆਪਾਂ ਇਹਦੀ ਆਵਾਜ਼ ਅੱਗੇ ਅੱਗੇ ਤੋਂ ਅੱਗੇ ਉਪੜਾਈਏ ਫੇਰ ਇਸ ਗੱਲ ਦੀ। ਦਰਿਆਏ ਕਾਬਲ ਦੇ ਉੱਤੇ ਇਹਦੇ ਹੈਗਾ ਹੈਗਾ ਇੱਥੇ ਸਾਡੇ ਬਾਬਾ ਅਕਾਲੀ ਫੂਲਾ ਸਿੰਘ ਸ਼ਹੀਦ ਹੋਏ ਆ, ਅਰਦਾਸ ਕਰਕੇ ਚੱਲੇ ਸੀ ਤੇ ਪਿੱਛੇ ਨਹੀਂ ਮੁੜੇ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ, ਮੈਂ ਅਮਿਤੋਜ ਮਾਨ ਜੀ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਕਿ ਸਮਾਧ ਅਕਾਲੀ ਫੂਲਾ ਸਿੰਘ ਦੇ ਦਰਸ਼ਨ ਆਪ ਕਰਨੀ ਹੈ ਤੇ ਮੈਂ ਇੱਥੇ ਪਹੁੰਚਿਆਗਾ ਔਰ ਬੜੀ ਦੇਖ ਕੇ ਤੇ ਬੜਾ ਦਰਦਨਾਕ ਮੰਜ਼ਰ ਹੈਗਾ। ਸਤੱਤਰ ਸਾਲ ਹੋ ਗਏ ਅਸੀਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਂਗੇ ਔਰ ਸਾਡੇ ਜਥੇਦਾਰ ਦੀ ਜ- ਜਿਹੜੀ ਸਮਾਧ ਦਾ ਇਹ ਹਾਲ ਹੈਗਾ, ਇਹਦੇ ਲਈ ਜ਼ਿੰਮੇਵਾਰ ਅਸੀਂ ਆਂਗੇ, ਕਿਉਂਕਿ ਬੇਦਾਵਾ ਅਸੀਂ ਲਿਖਿਆ ਹੈਗਾ, ਨਾ ਕਿ ਇੱਥੋਂ ਦੀ ਸਰਕਾਰ ਹੈਗੀ। ਸਾਡੀ ਕੋਈ ਵੀ ਸੰਸਥਾ ਇਹਨੂੰ ਅਸੀਂ ਅੱਜ ਤੱਕ ਧਿਆਨ ਨਹੀਂ ਦਿੱਤਾ ਇਸ ਚੀਜ਼ ਵੱਲ। ਔਰ ਇਹ ਤੁਸੀਂ ਹਾਲ, ਤੁਸੀਂ ਪੱਥਰ ਦੇਖੋ ਕਿੰਨਾ ਕਿੰਨਾ ਵਧੀਆ ਉਸ ਵੇਲੇ ਦਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਤਾਮੀਰ ਹੋਈ ਹੋਈ ਹੈਗੀ, ਔਰ ਲੋਕ ਇਹਦੀਆਂ ਇੱਟਾਂ ਪੱਟ ਕੇ ਲੈ ਕੇ ਜਾ ਰਹੇ ਹੈਗੇ। ਔਰ ਪਿੱਛੇ ਨਿਹੰਗ ਸਿੰਘਾਂ ਦੀ ਛਾਉਣੀ ਕਹੀ ਜਾਂਦੀ ਹੈਗੀ, ਔਰ ਇੱਥੇ ਕਮ ਸੇ ਕਮ ਪੰਦਰਾਂ ਸੌ ਦੋ ਹਜ਼ਾਰ ਏਕੜ ਦੇ ਨੇੜੇ ਜ਼ਮੀਨ ਹੈਗੀ ਸਾਡੀ। ਔਰ ਜਿਸ ਦੇ ਅਸੀਂ ਇਹਨੂੰ ਨਾ ਸੰਭਾਲਿਆ, ਸਾਡੀ ਇਹ ਵਿਰਾਸਤ ਹੈਗੀ। ਅੱਜ ਸਾਡੇ ਜਿਹੜਾ ਇੰਸਟੀਟਿਊਸ਼ਨ, sikh ਇੰਸਟੀਟਿਊਸ਼ਨ ਨੇ, ਸਭ ਤੋਂ ਵੱਡੀ ਉਹਨਾਂ ਨੂੰ ਜ਼ਰੂਰਤ ਹੈਗੀ ਕਿ ਜੋ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਂਗੇ, ਉਸ ਇੰਸਟੀਟਿਊਸ਼ਨ ਦੇ ਜਥੇਦਾਰ ਦੀ ਸਾਡੀ ਅਸੀਂ ਸੰਭਾਲ ਲਾਂਗੇ, ਫਿਰ ਅਸੀਂ ਸਾਡੇ ਲਈ ਜਿਉਣਾ ਹੀ ਨਹੀਂ ਹੈਗਾ ਕੋਈ। ਦੁਨੀਆ ਭਰ ਦੇ ਵਿੱਚ ਸਾਡੇ sikh ਵਸੇ ਹੋਏ ਨੇ, ਪਰ ਅਸੀਂ ਇੱਥੇ ਇੱਕ ਵਾਰ ਵੀ ਨਹੀਂ ਆਉਂਦੇ। ਜੇ ਅਸੀਂ ਇੱਥੇ ਆ ਕੇ ਆਪਦੇ ਇਹਨਾਂ ਦੀ ਗਵਰਨਮੈਂਟ ਨੂੰ ਦੱਸੀਏ ਕਿ sikh ਟੂਰਿਜ਼ਮ ਇੱਥੇ ਆਏਗਾ, ਤੁਹਾਡਾ ਪਾਕਿਸਤਾਨ ਦਾ ਟੂਰਿਜ਼ਮ ਇੰਨਾ ਫਲੋਰਿਸ਼ ਹੋਏਗਾ, ਤਾਂ ਕਿਉਂ ਨਹੀਂ ਇਹਨੂੰ ਇਹਦੀ ਸੇਵਾ ਸੰਭਾਲ ਹੋਊਗੀ? ਪਰ ਸਾਨੂੰ ਅਮੈ- ਅਮਰੀਕਾ ਦੇ, ਕੈਨੇਡਾ ਦੇ ਵੀਜ਼ਿਆਂ ਦੇ ਡਰ ਨੇ ਸਾਨੂੰ ਮਾਰ ਰੱਖਿਆ ਹੈਗਾ। ਤੇ ਜਿਹੜੀ ਅਸੀਂ ਅਰਦਾਸ ਕਰਦੇ ਆਂਗੇ ਕਿ ਨਨਕਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਪਰ ਹੁਣ ਖਾਲਸਾ ਪੰਥ ਦੀ ਜ਼ਿੰਮੇਵਾਰੀ ਹੈ, ਨਾ ਕਿ ਪਾਕਿਸਤਾਨ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਬੇਦਾਵਾ ਲਿਖਿਆ ਹੈਗਾ ਔਰ ਇਸ ਦਾ ਹਾਲ ਦੇਖ ਲਓ ਕੀ ਹੈਗਾ। ਆਹ ਵੀਡੀਓ ਦਿਖਾਓ ਜੀ, ਇਹ ਇਹ ਹਾਲ ਹੈਗਾ ਸਾਡਾ। ਔਰ ਅਮਿਤੋਜ ਜੀ, ਇਹ ਤੁਹਾਡੀ ਹੁਣ ਇਹਨੂੰ ਤੁਸੀਂ ਵੱਧ ਤੋਂ ਵੱਧ ਅ, ਕਰਾਓ ਇਹਦਾ ਜੋ ਤੁਸੀਂ ਇਹਦੇ 'ਚ ਆਪਾਂ ਇਹਦੀ ਆਵਾਜ਼ ਅੱਗੇ ਅੱਗੇ ਤੋਂ ਅੱਗੇ ਉਪੜਾਈਏ ਫੇਰ ਇਸ ਗੱਲ ਦੀ। ਦਰਿਆਏ ਕਾਬਲ ਦੇ ਉੱਤੇ ਇਹਦੇ ਹੈਗਾ ਹੈਗਾ ਇੱਥੇ ਸਾਡੇ ਬਾਬਾ ਅਕਾਲੀ ਫੂਲਾ ਸਿੰਘ ਸ਼ਹੀਦ ਹੋਏ ਆ, ਅਰਦਾਸ ਕਰਕੇ ਚੱਲੇ ਸੀ ਤੇ ਪਿੱਛੇ ਨਹੀਂ ਮੁੜੇ ਸੀ।